ਸਿੱਖ ਕੌਮ ਨੂੰ ਜਾਨੋਂ ਵੱਧ ਗੁਰੂ ਗ੍ਰੰਥ ਪਿਆਰਾ ਹੈ। ਕਲਗੀਧਰ ਨੇ ਲੜ ਲਾਇਆ ਇਹ ਪੰਥ ਜੋ ਸਾਰਾ ਹੈ। ਕਲਗੀਧਰ ਨੇ ਲੜ ਲਾਇਆ ਇਹ ਪੰਥ ਜੋ ਸਾਰਾ ਹੈ।
ਹੋ ਰਲ ਕੇ ਸਾਰੇ ਮੰਨੀਏ, ਰਲ ਕੇ ਸਾਰੇ ਮੰਨੀਏ, ਸੀਸ ਝੁਕਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।
ਹੋ ਸਿੱਖ ਕੌਮ ਨੂੰ ਜਾਨੋਂ ਵੱਧ ਗੁਰੂ ਗ੍ਰੰਥ ਪਿਆਰਾ ਹੈ। ਕਲਗੀਧਰ ਨੇ ਲੜ ਲਾਇਆ ਇਹ ਪੰਥ ਜੋ ਸਾਰਾ ਹੈ। ਕਲਗੀਧਰ ਨੇ ਲੜ ਲਾਇਆ ਇਹ ਪੰਥ ਜੋ ਸਾਰਾ ਹੈ।
ਹੋ ਰਲ ਕੇ ਸਾਰੇ ਮੰਨੀਏ, ਰਲ ਕੇ ਸਾਰੇ ਮੰਨੀਏ, ਸੀਸ ਝੁਕਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ
ਓ ਭਾਈ ਗੁਰਦਾਸ ਨੇ ਇਸ ਵਿੱਚ ਅੱਖਰ ਲਿਖੇ ਪਿਆਰੇ ਨੇ। ਕਲਗੀਆਂ ਵਾਂਗੂ ਹੋ ਮੋਤੀਆਂ ਵਾਂਗੂ ਚਮਕਣ ਜਿਉਂ ਅੰਬਰ ਵਿੱਚ ਤਾਰੇ ਨੇ। ਮੋਤੀਆਂ ਵਾਂਗੂ ਚਮਕਣ ਜਿਉਂ ਅੰਬਰ ਵਿੱਚ ਤਾਰੇ ਨੇ।
ਹੋ ਜਿੰਨਾ ਚੱਖ ਨੇ ਡਿੱਠੀ ਆਓ ਚਖਾਈਏ ਬਾਣੀ ਨੂੰ। ਜਿੰਨਾ ਚੱਖ ਨੇ ਡਿੱਠੀ ਆਓ ਚਖਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।
ਹੋ 31 ਰਾਗ ਨੇ ਇਸ ਵਿੱਚ ਇੱਕ ਇੱਕ ਰਾਗ ਪਿਆਰਾ ਹੈ। ਇੱਕ ਇੱਕ ਅੱਖਰ ਵਿੱਚੋਂ ਚੋਂਦੀ ਅੰਮ੍ਰਿਤ ਧਾਰਾ ਹੈ। ਇੱਕ ਇੱਕ ਅੱਖਰ ਵਿੱਚੋਂ ਚੋਂਦੀ ਅੰਮ੍ਰਿਤ ਧਾਰਾ ਹੈ।
ਹੋ ਬੱਚਿਆਂ ਤਾਈਂ ਵੱਧ ਤੋਂ ਵੱਧ ਪੜ੍ਹਾਈਏ ਬਾਣੀ ਨੂੰ। ਬੱਚਿਆਂ ਤਾਈਂ ਵੱਧ ਤੋਂ ਵੱਧ ਪੜ੍ਹਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।
ਹੋ ਇਹ ਬਾਣੀ ਕੋਈ ਕਵਿਤਾ ਨਾਵਲ ਨਾ ਸਟੋਰੀ ਜੇ, ਅਕਾਲ ਪੁਰਖ ਨੇ ਆਪੇ ਧੁਰ ਤੋਂ ਲਿਖ ਕੇ ਤੋਰੀ ਜੇ। ਅਕਾਲ ਪੁਰਖ ਨੇ ਆਪੇ ਧੁਰ ਤੋਂ ਲਿਖ ਕੇ ਤੋਰੀ ਜੇ।
ਹੋ ਛੱਡੋ ਦੁਈ ਦਵੇ, ਛੱਡੋ ਦੁਈ ਦਵੈਤ ਤਾਂ ਮਨ ਵਸਾਈਏ ਬਾਣੀ ਨੂੰ। ਛੱਡੋ ਦੁਈ ਦਵੈਤ ਤਾਂ ਮਨ ਵਸਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।
ਹੋ ਭਗਤਾਂ ਸਿੱਖਾਂ ਭੱਟਾਂ ਨੂੰ ਏ ਮਿਲੀ ਆਜ਼ਾਦੀ ਏ। ਭਗਤਾਂ ਸਿੱਖਾਂ ਭੱਟਾਂ ਨੂੰ ਏ ਮਿਲੀ ਆਜ਼ਾਦੀ ਏ। ਪੰਜਵੇਂ ਗੁਰਾਂ ਨੇ ਲਿਖ ਕੇ ਬਾਣੀ ਆਪ ਹੀ ਸਾਧੀ ਏ। ਪੰਜਵੇਂ ਗੁਰਾਂ ਨੇ ਲਿਖ ਕੇ ਬਾਣੀ ਆਪ ਹੀ ਸਾਧੀ ਏ।
ਓ ਸਿਫਤ ਕਰੀ ਨਾ ਜਾਵੇ ਹੋ, ਸਿਫਤ ਕਰੀ ਨਾ ਜਾਵੇ ਹੋਰ ਸਲਾਈਏ ਬਾਣੀ ਨੂੰ। ਸਿਫਤ ਕਰੀ ਨਾ ਜਾਵੇ ਹੋਰ ਸਲਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।
ਓ ਨਾਸ ਹੁੰਦਾ ਦੁੱਖਾਂ ਦਾ ਜਿਹੜੇ ਹਿਰਦਿਓਂ ਪੜ੍ਹਦੇ ਨੇ, ਜੋ ਬੇਮੁਖ ਨੇ ਇਸ ਤੋਂ ਉਹ ਵਿਜੋਗ ਚ ਸੜਦੇ ਨੇ। ਸੰਗਤੇ, ਜੋ ਬੇਮੁਖ ਨੇ ਇਸ ਤੋਂ ਉਹ ਵਿਜੋਗ ਚ ਸੜਦੇ ਨੇ।
ਉਹ ਨਾਸ ਦੁੱਖਾਂ ਦਾ ਹੁੰਦਾ ਜਦੋਂ ਸੁਣਾਈਏ ਬਾਣੀ ਨੂੰ। ਨਾਸ ਦੁੱਖਾਂ ਦਾ ਹੁੰਦਾ ਜਦੋਂ ਸੁਣਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।
ਹੋ ਨਰਿੰਦਰ ਕਲੇਰਾਂ ਵਾਲਾ ਇਸ ਨੂੰ ਸੀਸ ਝੁਕਾਉਂਦਾ ਏ। ਨਰਿੰਦਰ ਕਲੇਰਾਂ ਵਾਲਾ ਇਸ ਨੂੰ ਸੀਸ ਝੁਕਾਉਂਦਾ ਏ। ਲਿਖ ਕੇ ਇਹਦੀ ਮਹਿਮਾ ਤੇ ਸੰਗਤਾਂ ਵਿੱਚ ਗਾਉਂਦਾ ਏ। ਲਿਖ ਕੇ ਇਹਦੀ ਮਹਿਮਾ ਤੇ ਸੰਗਤਾਂ ਵਿੱਚ ਗਾਉਂਦਾ ਏ।
ਹੋ ਕਹੇ ਕਲੇਰਾਂ ਵਾਲਾ ਸੀਸ ਝੁਕਾਈਏ ਬਾਣੀ ਨੂੰ। ਕਹੇ ਕਲੇਰਾਂ ਵਾਲਾ ਸੀਸ ਝੁਕਾਈਏ ਬਾਣੀ ਨੂੰ। ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।
ਮਿੱਠੀ ਸੁਰ ਵਿੱਚ ਨਾਲ ਨਿਮਰਤਾ ਗਾਈਏ ਬਾਣੀ ਨੂੰ।